Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਭਾਈ ਸਾਹਿਬ ਭਾਈ amritpalsingh ਹੋਰਾਂ ਨੂੰ ਸਹੁੰ ਚੁਕਾਉਣ ਤੋਂ ਬਾਅਦ ਕਾਲ ਕੋਠੜੀ ਦੇ ਵਿੱਚ ਪੱਕਾ ਬੰਦ ਕੀਤਾ ਗਿਆ ਹੈ। ਪਰਿਵਾਰ ਨੂੰ ਕੋਈ ਖਬਰ ਨਹੀਂ, ਨਹੀਂ ਪਹੁੰਚੇ ਉਹ ਡਿਬਰੂਗੜ੍ਹ ਜੇਲ੍ਹ। ਇਹਦੀ ਸੱਚਾਈ ਕੀ ਹੈ, ਇਸ ਚੀਜ਼ ਤੇ ਆਪਾਂ ਵਿਚਾਰ ਚਰਚਾ ਕਰਨੀ ਹੈ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੰਜ ਜੁਲਾਈ ਨੂੰ ਜਦੋਂ ਭਾਈ ਸਾਹਿਬ ਹੋਰਾਂ ਨੂੰ ਸਹੁੰ ਚੁਕਾਉਣ ਦੇ ਲਈ ਬਾਹਰ ਲਿਆਂਦਾ ਗਿਆ, ਪਹਿਲੀ ਗੱਲ ਇਹ ਹੈ ਕਿ ਮਨੁੱਖੀ ਅਧਿਕਾਰਾਂ ਦੀ ਲੋਕਤੰਤਰ ਦਾ ਵੱਡਾ ਘਾਣ ਕੀਤਾ ਗਿਆ। ਉਹਦਾ ਕਾਰਨ ਕੀ ਹੈ? amritpalsingh ਕੋਈ ਵੱਡਾ ਅੱਤਵਾਦੀ ਨਹੀਂ ਹੈ, ਕੋਈ ਐਡੀ ਵੱਡੀ ਜਿਹੜੀ ਹੈ ਕੋਈ ਆਪਾਂ ਕਹਿ ਲਈਏ ਐਕਟੀਵਿਟੀ ਨਹੀਂ ਹੈਗੀ ਜਿਹਦੇ ਕਰਕੇ ਐਡਾ ਵੱਡਾ ਜਿਹੜਾ ਹੈ ਕਾਫਲਾ ਨਾਲ ਤੋਰਿਆ ਗਿਆ ਜਾਂ ਐਡੀਆਂ ਮਹਾਨ, ਮੈਂ ਖਿਮਾ ਕਰਿਓ ਮਹਾਨ ਕਹਿ ਗਿਆ, ਤੇ ਐਡੀਆਂ ਸਖਤ ਸ਼ਰਤਾਂ ਜਿਹੜੀਆਂ ਨੇ ਉਹ ਰੱਖੀਆਂ ਗਈਆਂ। ਮੀਡੀਆ ਨਾਲ ਗੱਲ ਨਹੀਂ ਕਰਨੀ ਤੇ ਜੀ ਵੀਡੀਓਗ੍ਰਾਫੀ ਨਹੀਂ ਹੋਣੀ, ਆਡੀਓਗ੍ਰਾਫੀ ਨਹੀਂ ਹੋਣੀ, ਕਿਸੇ ਪ੍ਰਕਾਰ ਦੀ ਫੋਟੋਗ੍ਰਾਫੀ ਨਹੀਂ ਹੋਣੀ ਤੇ ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਹਾਲਾਂਕਿ ਉਹਨਾਂ ਦਾ ਚਿਹਰਾ ਨਹੀਂ ਦਿਖਾਇਆ ਜਾਣਾ ਕਿਸੇ ਨਾਲ, ਤੇ ਉਹ ਆਪਣੇ ਹਲਕੇ 'ਚ ਨਹੀਂ ਜਾ ਸਕਦੇ, ਖਡੂਰ ਸਾਹਿਬ ਪੰਜਾਬ ਨਹੀਂ ਜਾ ਸਕਦੇ। ਕੀ ਗੱਲ ਬਈ, ਇਹਦੇ ਜੇ ਚਾਰ ਦਿਨ ਦੀ ਪੈਰੋਲ ਦਿੱਤੀ ਹੈ, ਤੁਸੀਂ ਉਹਨੂੰ ਚਾਰ ਦਿਨ ਤੱਕ ਸੀਮਤ ਰੱਖੋ। ਠੀਕ ਹੈ, ਚਾਰ ਦਿਨ ਦੀ ਪੈਰੋਲ ਨਹੀਂ, ਉਹਨੂੰ ਦੋ ਦਿਨ ਦੀ ਕਰ ਦਿਓ। ਘੱਟੋ ਘੱਟ ਆਪਣੇ ਹਲਕੇ 'ਚ ਆਪਣੇ ਲੋਕਾਂ ਨਾਲ ਮਿਲਣ ਦੇ ਲਈ ਧੰਨਵਾਦੀ ਦੌਰਾ ਤੇ ਜਾਂ ਫਿਰ ਲੋਕਾਂ ਦੇ ਨਾਲ ਚਲੋ ਜਨਤਕ ਮੀਟਿੰਗ ਨਾ ਸਹੀ, ਤੇ ਉਹਨੂੰ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਨਾਲ ਜਿਹੜਾ ਸਮਾਂ ਬਿਤਾਉਣ ਦਾ ਮੌਕਾ ਤੇ ਮਿਲਣਾ ਚਾਹੀਦਾ। ਇਹ ਐਡੀ ਕਿੱਡੀ ਕੁ ਜਿਹੜੀ ਹੈ ਅਸੀਂ ਬਿਲਕੁਲ ਇਹ ਕਰ ਰਹੇ ਹਾਂ। ਹਾਲਾਂਕਿ ਘਰ ਨੂੰ ਛਾਉਣੀ ਦੇ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ, ਘਰ ਦੇ ਉੱਤੇ ਪਹਿਰਾ ਰੱਖਿਆ ਜਾ ਸਕਦਾ ਹੈ, ਸਖਤ ਪਹਿਰੇ ਦੇ ਵਿੱਚ amritpalsingh ਹੋਰਾਂ ਨੂੰ ਰੱਖ ਕੇ ਜਿਹੜੀ ਹੈ ਉਹਨਾਂ ਦੀ ਨਿਗਰਾਨੀ ਕੀਤੀ ਜਾ ਸਕਦੀ ਹੈ। ਘੱਟੋ ਘੱਟ ਇੱਕ ਦਿਨ ਇੱਕ ਰਾਤ ਤੇ ਅਸੀਂ ਉਹਨੂੰ ਘਰ ਦੇ ਪਰਿਵਾਰ ਦੇ ਨਾਲ ਜਿਹੜਾ ਹੈ ਰਹਿਣ ਦੀ ਇਜਾਜ਼ਤ ਤੇ ਦੇ ਸਕਦੇ ਹਾਂ। ਤੇ ਹਾਲਾਂਕਿ ਐਨ ਐਸ ਏ ਲੱਗਿਆ ਹੋਇਆ, ਚਲੋ ਮੰਨ ਲਈ ਗੱਲ, ਤੇ ਕਦੇ ਤੁਸੀਂ ਵੇਖਿਆ ਕਦੇ ਗੋਲਡੀ ਬਰਾੜ ਵਰਗਿਆਂ ਨੂੰ ਗ੍ਰਿਫਤਾਰ ਗ੍ਰਿਫਤਾਰ ਕਰਕੇ ਐਨ ਐਸ ਏ ਲਾਉਣੀ? ਇੱਕ ਉਹ ਸਾਧਵੀ ਦੇਵਾ ਠਾਕੁਰ ਸ਼ਾਇਦ ਉਹਦਾ ਨਾਮ ਹੈ, ਤੇ ਉਹ ਕਹਿੰਦੀ ਹੈ ਵੀ amritpalsingh ਨੂੰ ਪੈਰੋਲ ਕਿਉਂ ਦਿੱਤੀ ਗਈ, ਕਹਿੰਦੀ ਲਾਰੈਂਸ ਬਿਸ਼ਨੋਈ ਨੂੰ ਪੈਰੋਲ ਦਿਓ। ਇਹਦਾ ਮਤਲਬ ਵੀ ਸਿੱਧੂ ਮੂਸੇਵਾਲੇ ਨੂੰ ਮਰਾਉਣ ਦੇ ਵਿੱਚ ਉਹ ਬੀਬੀ ਸ਼ਮੂਲੀਅਤ ਰੱਖਦੀ ਹੈ, ਤੇ ਉਹ ਇਹਦਾ ਮਤਲਬ ਉਹ ਕਹਿੰਦੀ ਹੈ ਵੀ ਸਿੱਧੂ ਮੂਸੇਵਾਲੇ ਨੂੰ ਜਿਹਨੇ ਮਾਰਿਆ ਮੈਂ ਉਹਦੀ ਹਮਾਇਤੀ ਹਾਂ, ਉਹਦੇ ਤੱਕ ਕਦੇ ਪਹੁੰਚ ਕਰੋ ਖਾਂ। ਜਿਹੜੇ ਸ਼ਿਵ ਸੈਨਾ ਵਾਲੇ ਉੱਨੀ ਸੌ ਚੁਰਾਸੀ ਦਾ ਧੰਨਵਾਦ ਕਰਦੇ ਨੇ, ਕਹਿੰਦੇ ਨੇ ਵੀ ਬਹੁਤ ਵਧੀਆ ਕਾਂਡ ਹੋਇਆ ਉੱਨੀ ਸੌ ਚੁਰਾਸੀ ਦਾ, ਅਕਾਲ ਤਖਤ ਸਾਹਿਬ ਢਹਿ ਦਾ ਜਿਹੜਾ ਉਹ ਲੋਕ ਕਹਿੰਦੇ ਨੇ ਬਹੁਤ ਵਧੀਆ ਹੋਇਆ, ਕਦੇ ਸਰਕਾਰ ਨੇ ਉਹਨਾਂ ਤੱਕ ਪਹੁੰਚ ਕੀਤੀ ਵੀ ਭਾਈ ਤੁਸੀਂ ਭੜਕਾਊ ਪ੍ਰਚਾਰ ਕਿਉਂ ਕਰਦੇ ਹੋ? ਸਿੱਖ ਕੀ ਬਾਹਰੋਂ ਆਏ ਹੋਏ ਨੇ? ਸਿੱਖ ਵੀ ਇੱਥੋਂ ਦੇ ਵਸਨੀਕ ਨੇ, ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿੱਖਾਂ ਦੀਆਂ ਨੇ।
ਜਿੱਥੇ ਕੋਈ ਟ੍ਰੈਜਡੀ ਹੁੰਦੀ ਹੈ, ਹਾਲਾਂਕਿ ਚਲੋ ਹੁਣ ਲੁਧਿਆਣੇ ਕਾਂਡ ਹੋਇਆ, ਚਲੋ ਗੱਲ ਵੱਖਰੀ ਹੈ, ਇਹ ਆਪਣੀ ਜ਼ਬਾਨ ਹੈ ਜਿਹੜੀ, ਇਹ ਆਪਣੀ ਜ਼ਬਾਨ ਹੀ ਛਿੱਤਰਾਂ ਦੇ ਹਾਰ ਪਵਾਉਂਦੀ ਹੈ ਤੇ ਇਹੀ ਜ਼ਬਾਨ ਜਿਹੜੀ ਆ ਫੁੱਲਾਂ ਦੇ ਹਾਰ ਪਵਾ ਦਿੰਦੀ ਹੈ। ਉਹ ਇੱਕੋ ਗੱਲ ਮੈਂ ਸਹਿਮਤ ਜਿਹੜੀ ਆ ਉਹਦੇ ਨਾਲ ਹਾਂ। ਤੇ ਚਲੋ ਮੈਂ ਇੱਕ ਬੇਨਤੀ ਜ਼ਰੂਰ ਕਰਾਂ, ਜਦੋਂ ਕਿਤੇ ਟ੍ਰੈਜਡੀ ਹੁੰਦੀ ਹੈ ਜਾਂ ਕਿਤੇ ਕੋਈ ਵੀ ਜਿਹੜੇ ਹੜ੍ਹ ਆਉਂਦੇ ਨੇ ਜਾਂ ਕੁਝ ਵੀ ਆਉਂਦੇ ਨੇ, ਉਦੋਂ ਇਹ ਲੋਕ ਕਿੱਥੇ ਮਰ ਜਾਂਦੇ ਨੇ? ਤੇ ਜਦੋਂ ਕੋਈ ਐਸੀ ਗੱਲਬਾਤ ਹੋਵੇ, ਦੇਸ਼ ਦੇ ਵਿੱਚ ਅੱਗ ਲਾਉਣੀ ਹੋਵੇ, ਤੇ ਉਦੋਂ ਇਹ ਲੋਕ ਮੂਹਰੇ ਹੋ ਜਾਂਦੇ ਨੇ, ਕਹਿੰਦੇ ਜੀ ਸਾਨੂੰ ਇਨਸਾਫ ਦਿਓ। ਕਾਹਦਾ ਇਨਸਾਫ ਦਿਓ? ਬੋਲਣ ਵੇਲੇ ਤੁਸੀਂ ਜ਼ਰੂਰ ਦੇਖਿਆ ਕਰੋ ਵੀ ਹਾਲਾਂਕਿ ਅਸੀਂ ਬੋਲ ਕੀ ਰਹੇ ਹਾਂ। ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੇ ਲੱਡੂ ਵੰਡਣ ਵਾਲੇ ਲੋਕ ਅੱਜ ਆਪਣੀਆਂ ਟੁੱਟੀਆਂ ਹੋਈਆਂ ਲੱਤਾਂ ਬਾਂਹ ਨੂੰ ਦੇਖ ਕੇ ਕਹਿੰਦੇ ਨੇ ਸਾਨੂੰ ਇਨਸਾਫ ਦਿਓ। ਕਮਾਲ ਦੀ ਗੱਲ ਹੈ ਜੀ। ਚਲੋ ਉਹ ਇੱਕ ਵੱਖਰੀ ਗੱਲ ਹੈ ਕਿ amritpalsingh ਹੋਰਾਂ ਨੂੰ ਸਹੁੰ ਚੁਕਾ ਕੇ ਹੁਣ ਕਹਿੰਦੇ ਨੇ ਜੀ ਉਹਨਾਂ ਨੂੰ ਡਿਬਰੂਗੜ੍ਹ ਨਹੀਂ ਲੈ ਕੇ ਗਏ ਤੇ ਉਹਨਾਂ ਨੂੰ ਕਿਤੇ ਹੋਰ ਸ਼ਿਫਟ ਕਰ ਦਿੱਤਾ। ਇਹ ਸਾਰੀਆਂ ਅਫਵਾਹਾਂ ਨੇ ਜਿਹੜੀਆਂ ਫੈਲਾਈਆਂ ਜਾ ਰਹੀਆਂ ਨੇ। ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਵਕੀਲ ਦੇ ਨਾਲ ਗੱਲਬਾਤ ਹੋਈ ਹੈ, ਉਹ ਸੁਰੱਖਿਅਤ ਨੇ, ਬਿਲਕੁਲ ਸਹੀ ਨੇ ਤੇ ਹਾਲਾਂਕਿ ਘਬਰਾਉਣ ਦੀ ਜ਼ਰੂਰਤ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਭਾਈ ਸਾਹਿਬ ਉਹਨਾਂ ਨੂੰ ਚੜ੍ਹਦੀ ਕਲਾ ਦੇਣ ਤੇ ਜਲਦੀ ਉਹ ਬਾਹਰ ਆਉਣ। ਤੇ ਖਡੂਰ ਸਾਹਿਬ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਪਰਸਨਲੀ ਤੌਰ ਤੇ, ਤੇ ਉਹਨਾਂ ਲੋਕਾਂ ਦੀ ਆਵਾਜ਼ ਬਣ ਕੇ ਉਹ ਸੰਸਦ ਦੇ ਵਿੱਚ ਗੂੰਜਣ। ਤੋ ਜਿਸ ਤਰ੍ਹਾਂ ਦਾ ਇਤਿਹਾਸ ਫਰੀਦਕੋਟ ਦੇ ਖਡੂਰ ਸਾਹਿਬ ਵਾਲਿਆਂ ਨੇ ਰਚਿਆ, ਮੈਂ ਕਹਿੰਦਾ ਪੂਰਾ ਪੰਜਾਬ ਜੇ ਇਹੋ ਜਿਹੀ ਸੋਚ ਦਾ ਮਾਲਕ ਬਣ ਜੇ ਤੇ ਪੰਜਾਬ ਵਾਕਈ ਸੋਨੇ ਦੀ ਚਿੜੀ ਬਣ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।